ਮਹਾਨਗਰ ਲੁਧਿਆਣਾ ਦੇ ਭਾਮੀਆਂ ਇਲਾਕੇ ਦੇ ਵਿੱਚ ਸ਼ਰਾਬ ਦੇ ਨਸ਼ੇ ਦੇ ਵਿੱਚ ਧੋਤੇ ਕਾਰ ਚਾਲਕ ਦੇ ਵੱਲੋਂ ਲਾਪਰਵਾਹੀ ਤੇ ਤੇਜ਼ ਰਫ਼ਤਾਰ ਦੇ ਨਾਲ ਕਾਰ ਚਲਾਉਂਦਿਆਂ ਕਈ ਲੋਕਾਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ ਗਿਆ, ਜਿਸ ਦੇ ਵਿੱਚ ਦੱਸ ਦਈਏ ਕਿ ਕਈ ਲੋਕ ਜ਼ਖਮੀ ਹੋਏ ਨੇ। ਇਹਨਾਂ ਦੇ ਵਿੱਚ ਮੋਟਰਸਾਈਕਲ, ਐਕਟਿਵਾ ਸਵਾਰਾਂ ਤੋਂ ਇਲਾਵਾ ਇੱਕ ਰੇਹੜੀ ਵਾਲਾ ਸ਼ਾਮਲ ਹੈ। ਟੱਕਰ ਇੰਨੀ ਭਿਆਨਕ ਸੀ ਕਿ ਹਾਦਸੇ ਦਾ ਸ਼ਿਕਾਰ ਹੋਏ ਲੋਕ ਕਈ ਫੁੱਟ ਦੂਰ ਤੱਕ ਉਛਲਦੇ ਹੋਏ ਨਜ਼ਰ ਆਏ। ਇਸ ਹਾਦਸੇ ਦੇ ਵਿੱਚ ਸਬੰਧਤ ਥਾਣੇ ਦੀ ਲਾਪਰਵਾਹੀ ਵੀ ਸਾਹਮਣੇ ਆਈ ਹੈ। ਪੱਤਰਕਾਰਾਂ ਦੇ ਵੱਲੋਂ ਸੂਚਨਾ ਦੇਣ ਤੋਂ ਬਾਅਦ ਘਟਨਾ ਸਥਾਨ ਤੇ ਪਹੁੰਚਣ ਦੇ ਲਈ ਇੱਕ ਘੰਟੇ ਤੋਂ ਵੀ ਜ਼ਿਆਦਾ ਦਾ ਸਮਾਂ ਪੁਲਿਸ ਨੂੰ ਲੱਗ ਗਿਆ, ਜਿਸ ਦੇ ਚੱਲਦਿਆਂ ਪੱਤਰਕਾਰ ਦੇ ਵੱਲੋਂ ਪੁਲਿਸ ਕਮਿਸ਼ਨਰ ਨੂੰ ਇਸ ਹਾਦਸੇ ਦੀ ਸ਼ਿਕਾਇਤ ਦੇਣ ਤੋਂ ਬਾਅਦ ਪੁਲਿਸ ਕਾਫੀ ਦੇਰ ਬਾਅਦ ਘਟਨਾ ਸਥਾਨ ਤੇ ਪਹੁੰਚੀ ਤੇ ਜ਼ਖਮੀਆਂ ਵਾਸਤੇ ਐਂਬੂਲੈਂਸ ਵੀ ਮੰਗਵਾਈ ਗਈ, ਜਿਨ੍ਹਾਂ ਨੂੰ ਹਸਪਤਾਲ ਭੇਜਿਆ ਗਿਆ। ਤਾਂ ਇਲਾਜ ਦੇ ਦੌਰਾਨ ਰੇਹੜੀ ਵਾਲੇ ਦੀ ਤਾਂ ਮੌਤ ਹੋ ਗਈ ਹੈ, ਬਾਕੀ ਪੰਜ ਜ਼ਖਮੀਆਂ ਦਾ ਇਲਾਜ ਚੱਲ ਰਿਹਾ। ਤਾਂ ਪਤਾ ਲੱਗਿਆ ਕਿ ਗੱਡੀ ਚਾਲਕ ਮੌਕੇ ਦਾ ਫਾਇਦਾ ਚੁੱਕ ਕੇ ਮੌਕੇ ਤੋਂ ਫਰਾਰ ਹੋਣ ਦੇ ਵਿੱਚ ਵੀ ਕਾਮਯਾਬ ਹੋ ਗਿਆ ਤੇ ਪੁਲਿਸ ਮਾਮਲੇ ਦੇ ਵਿੱਚ ਕਾਰਵਾਈ ਕਰ ਰਹੀ ਹੈ।
ਸਾਨੂੰ ਸੌ ਨੰਬਰ ਤੋਂ ਫੋਨ ਆਇਆ ਸੀਗਾ ਜੀ। ਮੌਕੇ ਤੇ ਅਸੀਂ ਖੜੇ ਆ ਭਾਮੀਆਂ ਰੋਡ ਤੇ। ਇੱਕ ਬੁਲਟ ਮੋਟਰਸਾਈਕਲ ਤੇ ਇੱਕ ਆ ਰੇਹੜੀ ਹੈ ਜੀ, ਜਿਹਨੂੰ ਉਹਨੇ ਹਿੱਟ ਕੀਤਾ।
ਹੂੰ
ਠੀਕ ਹੈ ਜੀ। ਹੁਣ ਉਹ ਮੌਕੇ ਤੋਂ ਮਤਲਬ ਹਸਪੀਟਲ ਉਹਨਾਂ ਨੂੰ ਭੇਜਿਆ ਗਿਆ।
ਹੂੰ
ਠੀਕ ਹੈ ਜੀ। ਇੱਥੇ ਪੀਸੀਆਰ ਅਸੀਂ ਖਿਲਾਰਤਾ, ਆਪ ਅਸੀਂ ਹਸਪੀਟਲ ਜਾ ਰਹੇ ਹਾਂ ਜੀ। ਤੇ
ਅੱਛਾ, ਜਿਹੜਾ ਨੌਜਵਾਨ ਹੈ ਅ, ਉਹ ਉਹ ਗੱਡੀ ਦੇ ਵਿੱਚੋਂ ਸਾਡੇ ਕੋਲ ਵੀਡੀਓ ਆਈ ਹੈ, ਉਹ ਉਹ ਭੱਜਣ ਭੱਜ ਰਿਹਾ ਉੱਥੋਂ ਦੀ, ਇੱਕ ਸਵਿਫਟ ਗੱਡੀ 'ਚ ਬਿਠਾ ਕੇ ਉਹਨੂੰ ਲੈ ਗਏ ਨੇ।
ਹਾਂਜੀ ਹਾਂਜੀ
ਤੁਹਾਨੂੰ ਪਤਾ ਲੱਗਿਆ ਕੋਈ ਉਹ ਨੌਜਵਾਨ ਨੂੰ ਤੁਸੀਂ ਹਿਰਾਸਤ 'ਚ ਲਿਆ?
ਸਰ, ਮੌਕੇ ਤੇ ਉਹ ਨਹੀਂ ਸੀਗਾ ਇੱਥੇ।
ਹੂੰ
ਹਾਂ, ਹੁਣ ਅਸੀਂ ਉਹਦੀ ਅਗਲੀ ਜਾਂਚ ਕਰਦੇ ਹਾਂ ਜੀ।
ਪਤਾ ਲੱਗਿਆ ਗੱਡੀ ਕਿਹਦੀ ਹੈ?
ਨਹੀਂ, ਇੰਨਾ ਨਹੀਂ ਅਜੇ ਪਤਾ ਜੀ ਕਿਤੇ।
ਇਹ ਇਹ ਪਤਾ ਲੱਗ ਰਿਹਾ ਕਿ ਨਸ਼ੇ ਦੀ ਹਾਲਤ ਦੇ ਵਿੱਚ ਉਹ ਨੌਜਵਾਨ ਗੱਡੀ ਚਲਾ ਰਿਹਾ ਸੀ।
ਅਸੀਂ ਅਗਲੀ ਤਫਤੀਸ਼ ਕਰਦੇ ਹਾਂ ਜੀ, ਜੋ ਵੀ ਹੋਊਗੀ। ਪਹਿਲਾਂ ਮੌਕੇ ਤੇ ਹੀ ਹਸਪੀਟਲ ਜਾ ਰਹੇ ਹਾਂ ਜੀ। ਹਸਪੀਟਲ ਜਾ ਕੇ ਵੇਖਦੇ ਹਾਂ ਵੀ ਕਿੰਨੇ ਬੰਦੇ ਉੱਥੇ ਐਡਮਿਟ ਹੈ।
ਅੱਛਾ, ਇਹ ਗੱਡੀ ਅ, ਨੰਬਰ ਪਤਾ ਲੱਗਿਆ, ਇਹ ਚੰਡੀਗੜ੍ਹ ਦੀ ਗੱਡੀ ਹੈ?
ਚੰਡੀਗੜ੍ਹ ਦੀ ਗੱਡੀ ਹੈ ਜੀ, ਚੰਡੀਗੜ੍ਹ।
ਹੂੰ ਕੋਈ ਮੌਤ ਹੋਈ ਹੈ, ਕੋਈ ਪਤਾ ਲੱਗਿਆ?
ਇਹ ਹੁਣ ਹਸਪੀਟਲ ਜਾ ਕੇ ਪਤਾ ਲੱਗੂਗਾ ਜੀ ਉੱਥੇ।
ਕਿੰਨੇ ਕੁ ਲੋਕੀ ਜ਼ਖਮੀ ਹੋਏ ਨੇ?
ਦੱਸਦੇ ਆ ਜੀ, ਜਿਵੇਂ ਇੱਕ ਉਹ ਰੇਹੜੀ ਵਾਲਾ ਤੇ ਇੱਕ ਉਹ ਮੋਟਰਸਾਈਕਲ ਵਾਲਾ, ਦੋ ਬਾਰੇ ਤੇ ਸਾਨੂੰ ਪਤਾ ਜੀ, ਤਾਂ ਅਸੀਂ ਆਪਣੇ ਹਸਪੀਟਲ ਜਾ ਰਹੇ ਹਾਂ ਜੀ।
ਕਿਹੋ ਜੀ ਧਾਰਾ ਲਾਓਗੇ ਅੱਜ? ਇਹ ਤੇਜ਼ ਰਫ਼ਤਾਰ ਗੱਡੀ ਹੈ, ਲਾਪਰਵਾਹੀ ਹੈ।
ਉਹ ਤਾਂ ਹੁਣ ਆਪਾਂ ਉੱਥੇ ਜਾ ਕੇ ਵੇਖਾਂਗੇ ਨਾ, ਤਫਤੀਸ਼ ਅੱਗੇ ਚੱਲੂਗੀ ਜੀ।
ਤੁਸੀਂ ਸੀਸੀਟੀਵੀ ਕੈਮਰੇ ਦੀ ਫੁਟੇਜ ਦੇਖੀ ਹੈ?
ਨਹੀਂ, ਵੇਖਾਂਗੇ ਜੀ, ਅਜੇ ਤੇ ਆਪਾਂ ਇੱਥੇ ਆਏ ਹਾਂ ਨਾ, ਜਦੋਂ ਆਪਾਂ ਨੂੰ ਇਨਫੋਰਮੇਸ਼ਨ ਹੋਈ ਹੈ ਜਦ ਹੀ ਆਪਾਂ ਇੱਥੇ ਮੌਕੇ ਤੇ ਪਹੁੰਚੇ ਹਾਂ।
ਅੱਛਾ, ਐਡੇ ਲੇਟ ਕਿਉਂ ਪਹੁੰਚੀ ਪੁਲਿਸ ਇੱਥੇ?
ਨਹੀਂ, ਲੇਟ ਨਹੀਂ ਜੀ, ਲੇਟ ਮੌਕੇ ਤੇ ਮੌਕੇ ਸਾਡੇ ਨਹੀਂ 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 ਸਾਡੇ ਤੋਂ ਪਹਿਲਾਂ ਪੀਸੀਆਰ ਪਹੁੰਚਿਆ ਜਦ ਹੀ।
ਮੌਕੇ ਤੇ ਪਹੁੰਚ ਗਏ ਸੀ, ਪਰ ਕਾਫੀ ਦੇਰ ਨਾਲ, ਕਿਉਂਕਿ